ਜਲਾਲਾਬਾਦ ਹਲਕੇ 'ਚ ਸੁਖਬੀਰ ਸਿੰਘ ਬਾਦਲ ਦਾ ਨਾਂ ਘੱਟ ਚੱਲਦਾ, ਸਤਿੰਦਰਜੀਤ ਸਿੰਘ ਮੰਟਾ ਦਾ ਨਾਂ ਜ਼ਿਆਦਾ ਚੱਲਦਾ, ਕਿਉਂਕਿ ਹਲਕਾ ਉਹਨਾਂ ਕੋਲ ਸੀ। ਉਹਨਾਂ ਤੋਂ ਲੋਕ ਖੁਸ਼ ਵੀ ਨੇ ਤੇ ਨਾਰਾਜ਼ ਵੀ ਉਨੇ ਨੇ। ਸਾਡੇ ਨਾਲ ਨੇ ਮੰਟਾ, ਉਹਨਾਂ ਨਾਲ ਗੱਲਬਾਤ ਕਰਦੇ। ਮੰਟਾ ਸਾਹਿਬ, ਕੀ ਹਾਲ ਆ ਹਲਕੇ ਦਾ, ਕਿਸ ਤਰ੍ਹਾਂ ਦੀ ਪੋਜੀਸ਼ਨ ਹੈ?
ਦੇਖੋ, ਜੋ ਵੀ ਹੈ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਹੀ ਨੇ, ਉਹਨਾਂ ਦੀ ਪ੍ਰੇਰਨਾ ਸਦਕਾ ਹੀ ਅਸੀਂ ਇੱਥੇ ਸੇਵਾ ਕਰਨ ਦਾ ਮੌਕਾ ਮਿਲਿਆ, ਮੇਰੀ ਡਿਊਟੀ ਲੱਗੀ। ਜੋ ਵੀ ਅਸੀਂ ਕੰਮ ਕਰਨੇ ਹੈ, ਚਲੋ ਆਪਦੇ ਜਿਵੇਂ ਸੰਭਵ ਕੋਸ਼ਿਸ਼ ਕੀਤੀ ਅਸੀਂ 5 ਸਾਲ ਸੇਵਾ ਕਰਕੇ ਵੀ ਕਿਸੇ ਨਾਲ ਕੋਈ ਜ਼ਿਆਦਤੀ ਨਹੀਂ ਕੀਤੀ। ਇਹ ਤੁਹਾਡੇ ਸਾਹਮਣੇ ਸਾਰੇ ਖੜੇ ਨੇ, ਕੋਈ ਕਹਿੰਦਾ, ਚਲੋ ਜੇ ਵਿਰੋਧੀ ਨੇ ਕੁਝ ਕਹਿ ਦਿੰਦੇ ਨੇ, ਕੋਈ ਨਾਰਾਜ਼ਗੀ, ਉਹਨਾਂ ਦਾ ਤਾਂ ਫਰਜ਼ ਵੀ ਹੈ।
ਨਹੀਂ, ਮੈਂ ਤਾਂ ਹੀ ਸਵਾਲ ਕੀਤਾ ਹੈ, ਲੋਕ ਕਹਿੰਦੇ ਮੰਟੇ ਦਾ ਨਾਂ ਚੱਲਦਾ, ਉਹ ਕਹਿੰਦੇ ਆ ਕਿ ਬਹੁਤ ਸਾਰੀਆਂ ਚੰਗੀਆਂ ਚੀਜ਼ਾਂ ਲਈ ਵੀ ਤੁਹਾਨੂੰ ਹੀ ਕਹਿੰਦੇ ਆ, ਪਰ ਮਾੜੀਆਂ ਚੀਜ਼ਾਂ ਨੇ ਜਿਹੜੀਆਂ ਉਹ ਵੀ ਕਹਿੰਦੇ ਆ ਕਿ ਮੰਟੇ ਨੇ ਪਰਚੇ ਬਹੁਤ ਕਰਵਾਏ ਨੇ, ਮੰਟੇ ਨੇ ਦੁਖੀ ਬਹੁਤ ਕੀਤਾ।
ਮੈਂ ਤਾਂ ਸੇਵਾ ਕੀਤੀ। ਤੁਸੀਂ, ਹਾਂ ਮੈਂ ਦੱਸ, ਤੁਸੀਂ ਪਰਚਿਆਂ ਵਾਲਾ ਰਿਕਾਰਡ ਦੇਖੋ, ਤੁਸੀਂ ਹੋ ਸਕਦਾ ਪਹਿਲਾਂ ਮੈਨੂੰ ਨਹੀਂ ਪਤਾ ਤੁਸੀਂ ਜਲਾਲਾਬਾਦ ਵਾਲੇ ਤੁਹਾਨੂੰ ਕੀ ਨੌਲੇਜ ਹੈ, ਤੁਸੀਂ ਔਨ ਰਿਕਾਰਡ ਚੈੱਕ ਕਰੋ ਐਟ ਦੀ ਇੱਥੇ ਥਾਣੇ ਸਦਰ ਐਂਡ ਸਿਟੀ ਦੇ ਵਿੱਚ 2 ਥਾਣੇ ਪੈਂਦੇ ਨੇ, ਵੀ 2012 ਤੋਂ ਪਹਿਲਾਂ ਜਦੋਂ ਲਾਸਟ ਕਿਤੇ ਕੋਈ 2002 ਤੋਂ 2000 ਕਾਂਗਰਸ ਦਾ ਰਾਜ ਸੀ, ਕਿੰਨੇ ਪਰਚੇ ਨੇ, ਅੱਜ ਕਿੰਨੇ ਨੇ। ਮੈਂ ਇਹ ਦਾਅਵੇ ਨਾਲ ਤੁਹਾਨੂੰ ਕਹਿ ਸਕਦਾ ਆਪਦੇ ਵੱਲੋਂ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਹੋ ਕੇ ਕਹਿ, ਮੈਂ ਕਦੇ ਕਿਸੇ ਤੇ ਕੋਈ ਨਜਾਇਜ਼ ਪਰਚਾ ਨਹੀਂ ਇੱਥੇ ਕਰਾਇਆ ਕਿਸੇ ਤੇ। ਇਹ ਸਾਰੇ ਮੇਰੇ ਸਾਹਮਣੇ ਦੱਸਣ, ਜਿੰਨੀ ਸੰਗਤ ਕੋਈ ਕਹਿ ਦੇ ਕੰਪਰੋਮਾਈਜ਼ ਤੋਂ ਬਿਨਾਂ ਮੈਂ ਗੱਲ ਨਹੀਂ ਕੀਤੀ। ਇਹ ਵਿਰੋਧੀਆਂ ਦੀ ਆਦਤ ਉਹਨਾਂ ਨੇ ਕਹਿਣਾ।
ਤੁਹਾਡੇ ਵਿਰੋਧੀਆਂ ਦੀ ਜ਼ੁਬਾਨ ਤੇ ਕਿਉਂ ਆ ਕਿ ਇੱਕੋ ਹੀ ਨਾਮ ਹੈ, ਹਲਕੇ 'ਚ ਘੁੰਮ ਰਿਹਾ, ਇੱਕੋ ਹੀ ਨਾਮ ਮੰਟਾ।
ਹਾਂ ਮੈਂ ਬੋਲ,
ਚਰਨਜੀਤ ਬਰਾੜ ਬਾਅਦ ਚ ਆਉਂਦੇ ਨੇ, ਮੰਟੇ ਦਾ ਨਾਮ ਪਹਿਲਾਂ ਆਉਂਦਾ ਹੈਗਾ।
ਮੰਟੇ ਦਾ ਤਾਂ ਨਾਂ ਆਉਂਦਾ ਕਿ ਮੈਂ ਭਰਾਵਾਂ ਦੇ ਵਿੱਚ ਥੱਲੇ ਗਰਾਊਂਡ ਤੇ ਟੱਚ ਹੈ, ਜਦੋਂ ਆਉਂਦੇ ਨੇ ਉਹਨਾਂ ਦੇ ਕੋਈ ਪੈਰ ਨਹੀਂ ਲੱਗਦੇ, ਤੇ ਜਦੋਂ ਅੱਗੋਂ ਕੋਈ ਵਿਰੋਧੀਆਂ ਦੇ ਪੈਰ ਨਾ ਲੱਗਣ ਤੇ ਉਹਨਾਂ ਨੇ ਉਸੇ ਨੂੰ ਟਾਰਗੇਟ ਕਰਨਾ ਜਿਹੜਾ ਇੱਥੇ ਕੰਮ ਕਰੇਗਾ। ਰਾਤ ਦਿਨ ਮਿਹਨਤ ਕਰਦੇ ਆ 14 ਘੰਟੇ, ਤਾਂ ਉਸੇ ਦਾ ਨਾਂ ਲਿਆ ਜਾ ਸਕਦਾ। ਜਿਹੜਾ ਪਰਚੇ ਵਾਲੀ ਮੈਂ ਫਿਰ ਦੁਬਾਰਾ ਤੁਹਾਨੂੰ ਕਹਿਣਾ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਹੋ ਕੇ ਮੈਂ ਕਦੇ ਇਸ ਜ਼ੁਬਾਨ ਚੋਂ ਕਿਸੇ ਦੇ ਪਰਚਾ ਨਹੀਂ ਕਰਾਇਆ। ਜਿੱਥੇ ਮਰਜ਼ੀ ਕੋਈ ਚੈੱਕ ਕਰ ਲੈਣਾ, ਰਿਕਾਰਡ ਹੁੰਦਾ, ਥਾਣੇ ਬੈਠੇ ਨੇ ਜਿੰਨੇ ਵੀ ਕੋਈ ਅਫੀਸਰ ਸਾਹਿਬਾਨ, ਪਤਾ ਕਰ ਸਕਦੇ ਹੋ ਵੀ ਮੇਰੇ ਫੋਨ ਕਰਨ ਦਾ ਲਹਿਜ਼ਾ ਕੀ ਹੈ।
ਮਨਪ੍ਰੀਤ ਬਾਦਲ ਦੇ ਨਾਲ ਵੀ ਤੁਸੀਂ ਰਹੇ ਇੱਕ ਦੌਰ ਦੇ ਅੰਦਰ, ਮਨਪ੍ਰੀਤ ਬਾਦਲ ਦੀ ਵੀ ਇੱਕ ਹਵਾ ਸੀ ਪੰਜਾਬ, ਤੁਹਾਨੂੰ ਕੀ ਲੱਗਦਾਗਾ ਹੁਣ ਮਨਪ੍ਰੀਤ ਬਾਦਲ ਨਾਲ ਜੋ ਹੋਇਆ, ਆਮ ਆਦਮੀ ਪਾਰਟੀ ਵੀ ਉਸੇ ਰਾਹ 'ਚ ਜਾ ਕੇ ਅੱਗੇ ਵਧ ਰਹੀ ਹੈਗੀ, ਉਸੇ ਤਰ੍ਹਾਂ ਦਾ ਮੈਨੀਫੈਸਟੋ ਆ, ਲਾਲ ਬੱਤੀ ਖਤਮ ਕਰਨ ਦੀ ਗੱਲ ਜਾਂ ਹੋਰ ਨਵੀਆਂ ਗੱਲਾਂ, ਕੀ ਲੱਗਦਾ ਤੁਹਾਨੂੰ ਉਹ ਐਕਸਪੀਰੀਅੰਸ ਤੇ ਐਕਸਪੀਰੀਅੰਸ?
ਦੇਖੋ, ਜਿਹੜੀ ਆਮ ਆਦਮੀ ਪਾਰਟੀ ਹੈ ਇਹ ਤਾਂ ਇੱਕ ਵਿਖਾਵਾ ਹੈ। ਇਸ ਨੇ ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਆਉਣ ਵਾਲੀ 4 ਤਰੀਕ ਨੂੰ ਤੇ ਇਲੈਕਸ਼ਨ ਤੋਂ ਬਾਅਦ ਜੋ 11 ਨੂੰ ਰਿਜ਼ਲਟ ਆਏਗਾ, ਤੁਹਾਡੇ ਸਾਹਮਣੇ ਸਾਰਿਆਂ ਦੇ ਆ ਜਾਏਗਾ ਵੀ ਇਹ ਕਿੰਨੇ ਕੁ ਪਾਣੀ 'ਚ ਕਿੰਨੇ ਕੁ ਸੀ।
ਤੇ ਕੀ ਲੱਗਦਾਗਾ ਜੇ ਇਹ ਚੋਣ ਜਿੱਤਦੇ ਹੋ ਜਾਂ ਮੰਨ ਲਓ ਹਾਰ ਜਾਂਦੇ ਹੋ, ਡੈਮੋਕ੍ਰੇਸੀ 'ਚ ਕੁਝ ਵੀ ਹੋ ਸਕਦਾ ਹੈਗਾ, ਤੇ ਮੰਟਾ ਉਹਦੀ ਜ਼ਿੰਮੇਵਾਰੀ ਲਊਗਾ ਜਿੱਤ ਦੀ ਵੀ ਤੇ ਹਾਰ ਦੀ ਵੀ?
ਦੇਖੋ, ਜਲਾਲਾਬਾਦ ਤੋਂ ਸਾਰੀ ਸੰਗਤ ਹੀ ਅਸੀਂ ਸੁਖਬੀਰ ਸਿੰਘ ਬਾਦਲ ਦੇ ਨਾਲ ਹੈ। ਮੈਂ ਵਾਅਦੇ ਨਾਲ ਕਹਿਣਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਇੱਥੋਂ ਸਾਰੇ ਸਾਡੇ ਵਰਕਰ ਸਾਹਿਬਾਨ ਦੇ ਸਹਿਯੋਗ ਨਾਲ, ਸਾਡੇ ਜਿੰਨੇ ਵੀ ਅਸੀਂ ਇੱਥੇ ਕੰਮ ਕਰ ਰਹੇ ਹਾਂ ਵੋਟਰ ਸਾਹਿਬਾਨ, ਅਸੀਂ ਪੂਰੀ ਲੀਡ ਦੇ ਨਾਲ ਇੱਥੋਂ 50,000 ਤੋਂ ਉੱਪਰ ਜਿੱਤ ਪ੍ਰਾਪਤ ਕਰਾਂਗੇ।
ਅੱਛਾ, ਤੁਹਾਨੂੰ ਕਿਉਂ ਜ਼ਿੰਮੇਵਾਰੀ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਮੰਟਾ ਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ, ਉਹ ਕਿਉਂ ਦਿੱਤੀ ਹੋਈ ਹੈ? ਇਹੋ ਜਿਹਾ ਕੀ ਲੱਗਿਆ ਉਹਨਾਂ ਨੂੰ ਕਿ ਮੰਟਾ ਹੀ ਜਿਵੇਂ ਦਿਆਲ ਸਿੰਘ ਕੋਲਿਆਂ ਵਾਲੀ ਨੂੰ ਦਿੱਤੀ ਹੋਈ ਹੈ ਬਾਦਲ ਸਾਹਿਬ ਦੇ ਵਿੱਚ, ਤੁਸੀਂ ਦਿਆਲ ਸਿੰਘ ਕੋਲਿਆਂ ਵਾਲੀ ਇੱਥੋਂ ਦਿਓਗੇ, ਕਿਉਂ ਤੁਹਾਨੂੰ ਇਸ ਤਰ੍ਹਾਂ ਦੀ ਜ਼ਿੰਮੇਵਾਰੀ ਦਿੱਤੀ ਹੋਈ ਹੈ?
ਨਹੀਂ ਨਹੀਂ, ਅਸੀਂ ਤਾਂ ਸੇਵਾ ਕਰਨ ਵਾਸਤੇ ਲਾਇਆ, ਡਿਊਟੀ ਫਰਜ਼ ਅਦਾ ਜੋ ਕੀਤਾ, 5 ਸਾਲ ਬੈਠ ਕੇ ਔਨ ਮੈਰਿਟ ਕੀਤਾ, ਸਾਰਿਆਂ ਨੂੰ ਇੱਜ਼ਤ ਮਾਨ ਦਿੱਤਾ, ਕੋਈ ਇਸ ਵਿੱਚ ਕੋਈ ਕਮੀ ਨਹੀਂ ਕੋਈ ਕਹਿ ਸਕਦਾ।
ਪੰਜਾਬ 'ਚ ਤੁਸੀਂ ਕੀ ਹਾਲਾਤ ਦੇਖ ਰਹੇ ਹੋਗੇ ਕਿ ਪੰਜਾਬ, ਚਲੋ ਜਲਾਲਾਬਾਦ ਤੁਸੀਂ ਦਾਅਵਾ ਕਰ ਰਹੇ ਹੋ ਜਿੱਤ ਦਾ, ਪੰਜਾਬ ਦੀਆਂ 117 ਸੀਟਾਂ ਦੇ ਉੱਤੇ ਕੀ ਲੱਗਦਾ ਤੁਹਾਨੂੰ ਅਕਾਲੀ ਦਲ?
ਅਸੀਂ ਘੱਟੋ ਘੱਟ ਤੁਹਾਨੂੰ ਦੱਸ ਦਿੰਦੇ 70 ਪਲੱਸ ਦੇ ਸਰਕਾਰ ਬਣੂਗੀ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੀ।
ਸੋ ਇਹ ਸਨ ਸਤਿੰਦਰਜੀਤ ਸਿੰਘ ਮੰਟਾ ਜਿਹੜੇ ਦਾਅਵਾ ਕਰ ਰਹੇ ਨੇ, 70 ਤੋਂ ਵੱਧ ਸੀਟਾਂ ਕਹਿ ਰਹੇ ਨੇ, 70 ਤੋਂ ਵੱਧ ਸੀਟਾਂ ਕਹਿ ਰਹੇ ਅਕਾਲੀ ਦਲ ਦੀਆਂ ਆਉਣ ਜਾ ਰਹੀਆਂ।
ਤੇ ਵਿਕਾਸ ਦੇ ਮੁੱਦੇ ਤੇ ਅਸੀਂ ਸਰਕਾਰ।
ਉਹਨਾਂ ਤੇ ਇੱਕ ਇਲਜ਼ਾਮ ਲੱਗਦਾ ਇਲਾਕੇ ਦੇ ਅੰਦਰ ਜੋ ਤੁਸੀਂ ਘੁੰਮਦੇ ਹੋ ਤਾਂ ਬਹੁਤ ਸਾਰੇ ਲੋਕ ਕਹਿੰਦੇ ਨੇ, ਉਹ ਕਹਿੰਦੇ ਸਾਡੇ ਵਿਰੋਧੀ ਨੇ ਜਿਹੜੇ ਕਹਿੰਦੇ ਨੇ ਕਿ ਪਰਚਾ ਮੰਟਾ ਕਰਵਾਉਂਦੇ ਨੇ, ਤਾਂ ਮੰਟਾ ਦਾ ਨਾਂ ਇਸ ਇਲਾਕੇ 'ਚ ਚੱਲਦਾ, ਮੰਟਾ ਨਾਂ ਦਾ ਸਿੱਕਾ ਚੱਲਦਾ ਇਸ ਇਲਾਕੇ ਦੇ ਅੰਦਰ। ਬਹੁਤ ਸਾਰੇ ਲੋਕ ਪੱਖ 'ਚ ਵੀ ਨੇ, ਵਿਰੋਧ 'ਚ ਵੀ ਨੇ। ਉਹਨਾਂ ਦਾ ਕਹਿਣਾ ਕਿ ਜਾਣਬੁੱਝ ਕੇ ਮੇਰੇ ਤੇ ਇਲਜ਼ਾਮ ਲਾ ਰਹੇ ਨੇ, ਮੈਂ ਅੱਜ ਤੱਕ ਕਿਸੇ ਤੇ ਕੋਈ ਪਰਚਾ ਨਹੀਂ ਕਰਵਾਇਆ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਜਲਾਲਾਬਾਦ।